ਹਾਂਜੀ ਕਿਸਾਨ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨਗ ਲੈ ਕੇ ਆਏ ਤੋਕੜ ਗੱਭਣ।
ਹੁਣ ਵੀਡੀਓ ਬਣਾਉਣਾ ਬੋਲਦਾ ਵੀ ਫੇਰ ਹੋਣੀ ਨੇ ਤਾਂ ਵੀ ਨਹੀਂ ਆਉਣਾ।
ਸੋ ਜਿਹੜਾ ਇਹ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ,
ਪੰਜ ਜਿੱਦਾਂ ਦੇ ਪਾਏ ਨੇ ਅੱਗੇ ਨਾਲ।
ਇਹਨਾਂ ਤਾਂ ਹੁਣ ਮੈਂ ਕਹੀ ਤਾਂ ਜਾਂਦਾ ਵੀ
ਤਹਿਸੀਲ ਫੂਲ ਤੋਂ ਬਣਾ ਰਹੇ ਹਾਂ। ਇਹਦੇ ਇੱਕ ਸਾਈਡ ਭਗਤਾ ਭਾਈ ਕਾ ਰਹਿ ਜਾਂਦਾ, ਦੂਜੀ ਸਾਈਡ ਤੇ ਭਦੌੜ ਰਹਿ ਜਾਂਦਾ ਨੇੜੇ ਦੇ ਪਿੰਡ।
ਆਮ ਲੋਕ ਕੀ ਗੱਲ ਜੀ ਦੱਸ।
ਤੇ ਬਾਈ ਦਾ ਨਾਮ ਹੈਗਾ ਸਰਬ ਜਲਾਲ ਤੇ ਭਰਾ ਕੋਲ ਇਹ ਬੈੜ ਵਿਕਾਊ ਆ।
ਜਿਹੜੀ ਹੋਈ ਉਹਦੇ ਵੇਲੇ ਚੱਲਦਾ ਰਹੇਗਾ।
ਇਹ ਤੀਜਾ ਸੂਆ ਸੂਈ ਹੋਈ ਆ ਤੇ ਚੌਥੇ ਲਈ 1 ਮਹੀਨੇ ਦੀ ਸੈਕਸਡ ਸੀਮਨ ਤੋਂ ਜਿਹੜੀ ਗੱਭਣ ਹੈਗੀ।
ਤੇ ਵੀਡੀਓ ਇਹਨੇ ਪੰਜ ਹੀ ਪਾਈਆਂ। ਸੀਰੇ ਦੀ ਪਾਈ ਸੀਰੇ ਦੀ ਬੱਬੂ ਨੇ ਗੱਗੀ
ਤੇ ਇਸ ਵਕਤ ਇਹ ਥੱਲੇ 12 ਲੀਟਰ ਦੁੱਧ ਬਿਲਕੁਲ ਤਿਆਰ ਆ।
ਅੱਗੇ ਫਿਰ ਲਿਆ ਕੇ ਵੇਚੀ ਹੈ।
ਹਾਂ, ਸੀਰੇ ਦੇ ਘਰੇ ਸੀ।
ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ, ਬੋਦੀ ਲਈ ਵੈੜ ਆ, ਪੂਰੀ ਚੰਗੀ ਬੇਲ ਆ ਗਈ, ਥਾਣ ਹਵਾਨੇ ਦੀ ਪੂਰੀ ਸਾਫ਼ ਆ ਗਈ, ਹਵਾਨੇ ਤੇ ਵੇਨ ਜੀ ਵੀ ਬਹੁਤ
ਇਹ ਤੇ ਕਿਹੜੇ ਦੇਖੀ ਉਹ ਬਸ
ਨਹੀਂ ਨਹੀਂ, ਸੀਰੇ ਤਾਂ ਆਪਦੇ ਘਰੇ ਸੀ, ਇੱਕ ਅੱਧਾ ਸੀ ਨਾ।
ਚੰਗੀਆਂ ਗੀਆਂ, ਤੁਸੀਂ ਦੇਖ ਸਕਦੇ ਹੋ ਪੂਰੀ ਚੰਗੀ ਬੇਲ ਆ ਵੈੜ ਦੀ ਤੇ ਰੰਗ ਰੂਪ ਬਹੁਤ
ਇਹ ਕਹਿੰਦਾ ਕੀ ਕਰੀ ਉਹਨੇ ਸੱਗੇ ਨੇ ਵੇਚੀ ਹੈ
ਗੱਗੀ ਨੇ ਤਾਂ ਦਿੱਤਾ ਹੀ ਉਹ ਕੀ ਪਤਾ ਕਿੰਨਾ ਦਿੱਤਾ, ਮੈਂ ਤਾਂ ਦੱਸਦਾ।
ਸੋਹਣਾ ਗਾ। ਘਰ ਦੀ ਵੈੜ ਆ ਬਾਈ ਦੀ, ਵਧੀਆ ਪਾਲੀ ਹੋਈ।
ਉਹ ਤਾਂ ਮੈਨੂੰ ਦੱਸਦਾ ਸੀ ਕੇਵਲ, ਕਹਿੰਦਾ ਹੁਣ ਗੇੜੇ ਖਾਂਦਾ ਪਿਆ, ਕਦੋਂ ਕੋਈ ਵੜ ਗਿਆ ਹੁਣ 2-4000, ਕਹਿੰਦਾ ਗੇੜੇ ਖਾਂਦਾ ਪਿਆ ਹਰ ਰੋਜ਼।
ਤੀਜਾ ਸੂਆ ਸੂਈ ਹੋਈ, ਚੌਥੇ ਲਈ ਇਹ 1 ਮਹੀਨੇ ਦੀ ਗੱਭਣ ਆ। ਭਰਾ ਕਹਿੰਦਾ ਵੀ ਇਹ ਪਹਿਲਾ ਟੀਕਾ ਹਮੇਸ਼ਾ ਰੱਖ ਜਾਂਦੀ ਹੈ ਹਰ ਵਾਰੀ।
ਕਹਿੰਦਾ ਮੈਂ ਕਿਹਾ ਕਿੱਥੇ ਮਸਾਂ ਲੋਟ ਆ ਗਿਆ ਕਿਸੇ ਤੇਰੇ ਕੋਲ।
ਆਹ ਬੱਚੀ ਇਹਦੇ ਪਹਿਲੇ ਸੂਏ ਦੀ ਆ, ਤੁਸੀਂ ਦੇਖ ਸਕਦੇ ਹੋ ਵੀ ਇਹਦਾ ਬਹੁਤ ਚੰਗੇ ਬੱਚੇ ਪਾਉਂਦੀ ਹੈਗੀ ਤੇ ਵੈੜ ਦਾ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਚੰਗਾ।
ਉਹ ਯਾਰ ਲੋਟ ਆ ਜਾਂਦਾ। ਹੁਣ ਆਏ ਤਾਂ ਨਹੀਂ ਵੀ ਭੈਣ ਮੈਂ ਹਰੇਕ ਦਿਨ ਉੱਥੇ ਧਰਿਆ ਪਿਆ। ਹੁਣ ਕਈ ਵਾਰ ਤੂੰ ਕੋਈ ਚੀਜ਼ ਲੈ ਲਈ, ਤੈਨੂੰ ਭਾਅ ਨਾਲ ਮਿਲ ਗਈ, ਗਾਂਹ ਤੂੰ ਫਿਰ ਤੁਹਾਡੇ ਕੋਈ 5-7000 ਦੂਜੇ ਗਿਆ, ਫਿਰ ਐਂ ਨਹੀਂ ਵੀ ਕਮਲਾ ਹੀ ਹੋ ਜਾਊ, ਵੀ ਕਮਲਾ ਹੋ ਗਿਆ।
12 ਲੀਟਰ ਦੁੱਧ ਤਿਆਰ ਹੈ, 1 ਮਹੀਨੇ ਦੀ ਗੱਭਣ, ਸੈਕਸਡ ਸੀਮਨ ਤੋਂ। ਤੇ ਜਿਹੜਾ ਇਹਦਾ ਮੁੱਲ ਆ ਉਹ ਬਾਈ ਫੋਨ ਤੇ ਕਰੂਗਾ। ਬਾਈ ਦਾ ਨੰਬਰ
ਕਮਲੇ ਹੋ ਜਾਂਦੇ ਲੋਕ।
ਮੈਂ ਤਾਂ ਹੁਣ ਸਿੱਧੇ ਜਾਂਦਾ, ਜੇ ਕੋਈ ਲੋਟ ਆ ਗਈ ਤਾਂ ਠੀਕ ਆ, ਨਹੀਂ ਘਰੇ ਸਾਂਭ ਲੈਂਦਾ ਮੈਂ।
ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਤੁਹਾਨੂੰ ਕੋਈ ਵੀ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਣੀ ਪੂਰੀ
ਆਹ
ਨਹੀਂ ਫਿਰ ਚਾਰ ਨਹੀਂ ਮੁੱਕਦਾ, ਪੈਸੇ ਥੋੜੇ ਆ, ਚਾਰ ਪੰਜ ਹੀ ਆ ਮੇਰੇ ਕੋਲ ਤਾਂ ਸਾਰੇ।
ਤਸੱਲੀ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋਗੇ। ਸੋ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਮੈਂ ਤਾਂ ਜੇ ਭਾਅ ਨਾਲ ਮਿਲ ਗਈ ਤਾਂ ਲੈ ਲਈਦੀ ਆ, ਨਹੀਂ ਬਸ ਠੀਕ ਆ।
ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ।